ਸਭ ਤੋਂ ਵੱਧ ਪੈਦਾਵਾਰ ਪੰਜਾਬ ਦੇ ਵਿੱਚ ਜੇ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ। ਇੱਕ ਟਪੂਸੀਆਂ ਇੰਨੀਆਂ ਮਾਰਦੇ ਨਾ ਬਾਂਦਰ ਟਪੂਸੀਆਂ। ਮੈਂ ਤੁਹਾਨੂੰ ਦੱਸ, ਲੈ ਬਾਂਦਰ ਨੂੰ ਦੇਖ ਕੇ ਮੇਰੇ ਗੱਲ ਯਾਦ।
ਨਾ ਕੀ ਗੱਲ ਯਾਦ ਆ ਗਈ?
ਬਾਂਦਰ ਤੈਨੂੰ ਪਤਾ ਵੀ ਬੰਦੇ ਦੀ ਅੰਸ਼।
ਅੱਛਾ।
ਇੱਕ ਤੇ ਸ਼ੇਰ ਤੇ ਸ਼ੇਰਨੀ ਅੱਜ ਕੱਲ੍ਹ ਦਰਖਤਾਂ ਤੇ ਵੀ ਚੜ੍ਹ ਜਾਂਦੇ।
ਅੱਛਾ।
ਦਰਖਤ ਦੇ ਉੱਪਰ ਸ਼ੇਰ ਤੇ ਸ਼ੇਰਨੀ ਬੈਠੇ, ਉਧਰੋਂ ਬਾਂਦਰ ਆਇਆ, ਬਾਂਦਰ ਨੇ ਪਹਿਲਾਂ ਸਕੀਮ ਲੜਾਈ।
ਹਾਂ।
ਸ਼ੇਰ ਨੂੰ ਆ ਕੇ ਗਾਲਾਂ ਨਾ ਕੱਢਣ ਲੱਗ ਗਿਆ।
ਕੀ ਕਹਿੰਦਾ?
ਕਹਿੰਦਾ, ਥੱਲੇ ਉਤਰ ਓਏ, ਤੇਰੇ ਵੱਡੇ ਸ਼ੇਰ ਦੀ, ਲੱਗਦਾ ਜੰਗਲ ਦਾ ਰਾਜਾ, ਥੱਲੇ ਉਤਰ ਮੈਂ ਤੇਰੇ।
ਅੱਛਾ।
ਉਹ ਸੁਣੀ ਗਿਆ, ਸੁਣੀ ਗਿਆ। ਸ਼ੇਰਨੀ ਕਹਿੰਦੀ, ਕਮਾਲ ਕਰਤੀ ਜੀ।
ਹਾਂ।
ਤੁਸੀਂ ਜੰਗਲ ਦੇ ਰਾਜਾ, ਇੱਕ ਲੰਡੂ ਜਿਹਾ ਬਾਂਦਰ ਤੁਹਾਨੂੰ ਗਾਲਾਂ ਕੱਢੀ ਜਾਂਦਾ, ਤੁਸੀਂ ਚੁੱਪ ਬੈਠੇ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ ਕਮਲਾ, ਕੱਢੀ ਜਾਣ ਦੋ, ਰਹਿਣ ਦੇ ਤੂੰ ਛੱਡ ਕੇ। ਫੇਰ ਓਏ ਥੱਲੇ ਉਤਰ ਵੱਡਿਆ ਰਾਜਾ, ਜੰਗਲ ਦਾ ਰਾਜਾ ਬਣਿਆ, ਥੱਲੇ ਉਤਰ ਮੈਂ ਦੇਖਾਂ ਤੇਰੇ ਨਾਲ।
ਅੱਛਾ। ਹਾਏ।
ਭਾਈ ਗਿੱਦੜ ਸ਼ੇਰਨੀ ਨੂੰ ਚੜ੍ਹਿਆ ਗੁੱਸਾ।
ਅੱਛਾ।
ਸ਼ੇਰਨੀ ਜਿਉਂ ਛਾਲ ਮਾਰ ਕੇ ਉਤਰੀ, ਮੂਹਰੇ ਬਾਂਦਰ, ਮਗਰ ਸ਼ੇਰਨੀ। ਬਾਂਦਰ ਨੇ ਕਹਾ ਗਿੱਦੜ ਕੜਕਾ ਬਣਾਇਆ।
ਅੱਛਾ।
ਗਲੀ ਜੀ ਮੋਰੀ ਜੀ ਬਣਾ ਕੇ ਆਪ ਤਾਂ ਵਿੱਚ ਦੀ ਨਿਕਲ ਗਿਆ, ਸ਼ੇਰਨੀ ਫਸ ਗਈ।
ਹਾਏ ਹਾਏ।
ਬਾਂਦਰ ਨੇ ਉੱਪਰ ਦੀ ਆ ਕੇ ਜਿਉਂ ਲਾਹੀ ਜੁੱਤੀ ਸ਼ੇਰਨੀ ਦੇ ਢੂਹੇ 'ਚ, ਦੇ ਤੇਰੇ ਦੇ ਛਿੱਤਰ, ਦੇ ਛਿੱਤਰ।
ਹਾਏ ਹਾਏ।
ਕੁੱਟ ਕੱਟ ਕੇ ਪੂਰੀ ਨਾ ਜਦੋਂ ਸ਼ੇਰਨੀ ਨਿਕਲੀ ਜਾ ਕੇ, ਸ਼ੇਰ ਢਿੱਲਾ ਜਿਹਾ ਮੂੰਹ ਕਰਕੇ ਤੁਰੀ ਆਵੇ।
ਹਾਂ। ਅੱਛਾ।
ਸ਼ੇਰ ਕਹਿੰਦਾ, ਕਿਉਂ ਕੁਟਾਈ ਢੂਹੀ?
ਅੱਛਾ।
ਕਹਿੰਦੀ, ਜੀ ਤੁਹਾਨੂੰ ਕਿਵੇਂ ਪਤਾ?
ਹਾਂ।
ਕਹਿੰਦਾ, ਸਾਲਾ ਮੈਨੂੰ ਵੀ ਕੱਲ੍ਹ ਗਾਲਾਂ ਗੂਲਾਂ ਕੱਢ ਕੇ ਐਂ ਲੈ ਗਿਆ ਸੀ।
ਹਾਏ ਹਾਏ, ਦੱਸ।
ਇੰਨਾ ਤੰਗ ਆ ਨਾ ਗਾਉਣ ਵਾਲਿਆਂ ਤੋਂ। ਸਭ ਤੋਂ ਵੱਧ ਪੈਦਾਵਾਰ ਪੰਜਾਬ ਦੇ ਵਿੱਚ ਜੇ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ। ਇੱਕ ਟਪੂਸੀਆਂ ਇੰਨੀਆਂ ਮਾਰਦੇ ਨਾ ਬਾਂਦਰ ਟਪੂਸੀਆਂ। ਮੈਂ ਤੁਹਾਨੂੰ ਦੱਸ, ਲੈ ਬਾਂਦਰ ਨੂੰ ਦੇਖ ਕੇ ਮੇਰੇ ਗੱਲ ਯਾਦ।
ਨਾ ਕੀ ਗੱਲ ਯਾਦ ਆ ਗਈ?
ਬਾਂਦਰ ਤੈਨੂੰ ਪਤਾ ਵੀ ਬੰਦੇ ਦੀ ਅੰਸ਼।
ਅੱਛਾ।
ਇੱਕ ਤੇ ਸ਼ੇਰ ਤੇ ਸ਼ੇਰਨੀ ਅੱਜ ਕੱਲ੍ਹ ਦਰਖਤਾਂ ਤੇ ਵੀ ਚੜ੍ਹ ਜਾਂਦੇ।
ਅੱਛਾ।
ਦਰਖਤ ਦੇ ਉੱਪਰ ਸ਼ੇਰ ਤੇ ਸ਼ੇਰਨੀ ਬੈਠੇ, ਉਧਰੋਂ ਬਾਂਦਰ ਆਇਆ, ਬਾਂਦਰ ਨੇ ਪਹਿਲਾਂ ਸਕੀਮ ਲੜਾਈ।
ਹਾਂ।
ਸ਼ੇਰ ਨੂੰ ਆ ਕੇ ਗਾਲਾਂ ਨਾ ਕੱਢਣ ਲੱਗ ਗਿਆ।
ਕੀ ਕਹਿੰਦਾ?
ਕਹਿੰਦਾ, ਥੱਲੇ ਉਤਰ ਓਏ, ਤੇਰੇ ਵੱਡੇ ਸ਼ੇਰ ਦੀ, ਲੱਗਦਾ ਜੰਗਲ ਦਾ ਰਾਜਾ, ਥੱਲੇ ਉਤਰ ਮੈਂ ਤੇਰੇ।
ਅੱਛਾ।
ਉਹ ਸੁਣੀ ਗਿਆ, ਸੁਣੀ ਗਿਆ। ਸ਼ੇਰਨੀ ਕਹਿੰਦੀ, ਕਮਾਲ ਕਰਤੀ ਜੀ।
ਹਾਂ।
ਤੁਸੀਂ ਜੰਗਲ ਦੇ ਰਾਜਾ, ਇੱਕ ਲੰਡੂ ਜਿਹਾ ਬਾਂਦਰ ਤੁਹਾਨੂੰ ਗਾਲਾਂ ਕੱਢੀ ਜਾਂਦਾ, ਤੁਸੀਂ ਚੁੱਪ ਬੈਠੇ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ ਕਮਲਾ, ਕੱਢੀ ਜਾਣ ਦੋ, ਰਹਿਣ ਦੇ ਤੂੰ ਛੱਡ ਕੇ। ਫੇਰ ਓਏ ਥੱਲੇ ਉਤਰ ਵੱਡਿਆ ਰਾਜਾ, ਜੰਗਲ ਦਾ ਰਾਜਾ ਬਣਿਆ, ਥੱਲੇ ਉਤਰ ਮੈਂ ਦੇਖਾਂ ਤੇਰੇ ਨਾਲ।
ਅੱਛਾ। ਹਾਏ।
ਭਾਈ ਗਿੱਦੜ ਸ਼ੇਰ ਨੂੰ ਚੜ੍ਹਿਆ ਗੁੱਸਾ।
ਅੱਛਾ।
ਸ਼ੇਰਨੀ ਜਿਉਂ ਛਾਲ ਮਾਰ ਕੇ ਉਤਰੀ, ਮੂਹਰੇ ਬਾਂਦਰ, ਮਗਰ ਸ਼ੇਰਨੀ। ਬਾਂਦਰ ਨੇ ਕਹਾ ਗਿੱਦੜ ਕੜਕਾ ਬਣਾਇਆ।
ਅੱਛਾ।
ਗਲੀ ਜੀ ਮੋਰੀ ਜੀ ਬਣਾ ਕੇ ਆਪ ਤਾਂ ਵਿੱਚ ਦੀ ਨਿਕਲ ਗਿਆ, ਸ਼ੇਰਨੀ ਫਸ ਗਈ।
ਹਾਏ ਹਾਏ।
ਬਾਂਦਰ ਨੇ ਉੱਪਰ ਦੀ ਆ ਕੇ ਜਿਉਂ ਲਾਹੀ ਜੁੱਤੀ ਸ਼ੇਰਨੀ ਦੇ ਢੂਹੇ 'ਚ, ਦੇ ਤੇਰੇ ਦੇ ਛਿੱਤਰ, ਦੇ ਛਿੱਤਰ।
ਹਾਏ ਹਾਏ।
ਕੁੱਟ ਕੱਟ ਕੇ ਪੂਰੀ ਨਾ ਜਦੋਂ ਸ਼ੇਰਨੀ ਨਿਕਲੀ ਜਾ ਕੇ, ਸ਼ੇਰ ਢਿੱਲਾ ਜਿਹਾ ਮੂੰਹ ਕਰਕੇ ਤੁਰੀ ਆਵੇ।
ਹਾਂ। ਅੱਛਾ।
ਸ਼ੇਰ ਕਹਿੰਦਾ, ਕਿਉਂ ਕੁਟਾਈ ਢੂਹੀ?
ਅੱਛਾ।
ਕਹਿੰਦੀ, ਜੀ ਤੁਹਾਨੂੰ ਕਿਵੇਂ ਪਤਾ?
ਹਾਂ।
ਕਹਿੰਦਾ, ਸਾਲਾ ਮੈਨੂੰ ਵੀ ਕੱਲ੍ਹ ਗਾਲਾਂ ਗੂਲਾਂ ਕੱਢ ਕੇ ਐਂ ਲੈ ਗਿਆ ਸੀ।
ਹਾਏ ਹਾਏ, ਦੱਸ।
ਸਭ ਤੋਂ ਵੱਧ ਪੈਦਾਵਾਰ ਪੰਜਾਬ ਦੇ ਵਿੱਚ ਜੇ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ। ਇੱਕ ਟਪੂਸੀਆਂ ਇੰਨੀਆਂ ਮਾਰਦੇ ਨਾ ਬਾਂਦਰ ਟਪੂਸੀਆਂ। ਮੈਂ ਤੁਹਾਨੂੰ ਦੱਸ, ਲੈ ਬਾਂਦਰ ਨੂੰ ਦੇਖ ਕੇ ਮੇਰੇ ਗੱਲ ਯਾਦ।
ਨਾ ਕੀ ਗੱਲ ਯਾਦ ਆ ਗਈ?
ਬਾਂਦਰ ਤੈਨੂੰ ਪਤਾ ਵੀ ਬੰਦੇ ਦੀ ਅੰਸ਼।
ਅੱਛਾ।
ਇੱਕ ਤੇ ਸ਼ੇਰ ਤੇ ਸ਼ੇਰਨੀ ਅੱਜ ਕੱਲ੍ਹ ਦਰਖਤਾਂ ਤੇ ਵੀ ਚੜ੍ਹ ਜਾਂਦੇ।
ਅੱਛਾ।
ਦਰਖਤ ਦੇ ਉੱਪਰ ਸ਼ੇਰ ਤੇ ਸ਼ੇਰਨੀ ਬੈਠੇ, ਉਧਰੋਂ ਬਾਂਦਰ ਆਇਆ, ਬਾਂਦਰ ਨੇ ਪਹਿਲਾਂ ਸਕੀਮ ਲੜਾਈ।
ਹਾਂ।
ਸ਼ੇਰ ਨੂੰ ਆ ਕੇ ਗਾਲਾਂ ਨਾ ਕੱਢਣ ਲੱਗ ਗਿਆ।
ਕੀ ਕਹਿੰਦਾ?
ਕਹਿੰਦਾ, ਥੱਲੇ ਉਤਰ ਓਏ, ਤੇਰੇ ਵੱਡੇ ਸ਼ੇਰ ਦੀ, ਲੱਗਦਾ ਜੰਗਲ ਦਾ ਰਾਜਾ, ਥੱਲੇ ਉਤਰ ਮੈਂ ਤੇਰੇ।
ਅੱਛਾ।
ਉਹ ਸੁਣੀ ਗਿਆ, ਸੁਣੀ ਗਿਆ। ਸ਼ੇਰਨੀ ਕਹਿੰਦੀ, ਕਮਾਲ ਕਰਤੀ ਜੀ।
ਹਾਂ।
ਤੁਸੀਂ ਜੰਗਲ ਦੇ ਰਾਜਾ, ਇੱਕ ਲੰਡੂ ਜਿਹਾ ਬਾਂਦਰ ਤੁਹਾਨੂੰ ਗਾਲਾਂ ਕੱਢੀ ਜਾਂਦਾ, ਤੁਸੀਂ ਚੁੱਪ ਬੈਠੇ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ ਕਮਲਾ, ਕੱਢੀ ਜਾਣ ਦੋ, ਰਹਿਣ ਦੇ ਤੂੰ ਛੱਡ ਕੇ। ਫੇਰ ਓਏ ਥੱਲੇ ਉਤਰ ਵੱਡਿਆ ਰਾਜਾ, ਜੰਗਲ ਦਾ ਰਾਜਾ ਬਣਿਆ, ਥੱਲੇ ਉਤਰ ਮੈਂ ਦੇਖਾਂ ਤੇਰੇ ਨਾਲ।
ਅੱਛਾ। ਹਾਏ ਹਾਏ।
ਭਾਈ ਗਿੱਦੜ ਸ਼ੇਰਨੀ ਨੂੰ ਚੜ੍ਹਿਆ ਗੁੱਸਾ।
ਅੱਛਾ।
ਸ਼ੇਰਨੀ ਜਿਉਂ ਛਾਲ ਮਾਰ ਕੇ ਉਤਰੀ, ਮੂਹਰੇ ਬਾਂਦਰ, ਮਗਰ ਸ਼ੇਰਨੀ। ਬਾਂਦਰ ਨੇ ਗਾਹਾਂ ਗਿੱਦੜ ਕੜਕਾ ਬਣਾਇਆ।
ਅੱਛਾ।
ਗਲੀ ਜਿਹੀ ਮੋਰੀ ਜਿਹੀ ਬਣਾ ਕੇ ਆਪ ਤਾਂ ਵਿੱਚ ਦੀ ਨਿਕਲ ਗਿਆ, ਸ਼ੇਰਨੀ ਫਸ ਗਈ।
ਹਾਏ ਹਾਏ।
ਬਾਂਦਰ ਨੇ ਉੱਪਰ ਦੀ ਆ ਕੇ ਜਿਉਂ ਲਾਹੀ ਜੁੱਤੀ ਸ਼ੇਰਨੀ ਦੇ ਢੂਹੇ 'ਚ, ਦੇ ਤੇਰੇ ਦੇ ਛਿੱਤਰ, ਦੇ ਛਿੱਤਰ।
ਹਾਏ ਹਾਏ।
ਕੁੱਟ ਕੱਟ ਕੇ ਪੂਰੀ ਨਾ ਜਦੋਂ ਸ਼ੇਰਨੀ ਨਿਕਲੀ ਜਾ ਕੇ, ਸ਼ੇਰ ਢਿੱਲਾ ਜਿਹਾ ਮੂੰਹ ਕਰਕੇ ਤੁਰੀ ਆਵੇ।
ਹਾਂ। ਅੱਛਾ।
ਸ਼ੇਰ ਕਹਿੰਦਾ, ਕਿਉਂ ਕੁਟਾਈ ਢੂਹੀ?
ਅੱਛਾ।
ਕਹਿੰਦੀ, ਜੀ ਤੁਹਾਨੂੰ ਕਿਵੇਂ ਪਤਾ?
ਹਾਂ।
ਕਹਿੰਦਾ, ਸਾਲਾ ਮੈਨੂੰ ਵੀ ਕੱਲ੍ਹ ਗਾਲਾਂ ਗੂਲਾਂ ਕੱਢ ਕੇ ਐਂ ਲੈ ਗਿਆ ਸੀ।
ਹਾਏ ਹਾਏ, ਦੱਸ।
ਇੰਨਾ ਤੰਗ ਆ ਨਾ ਗਾਉਣ ਵਾਲਿਆਂ ਤੋਂ। ਸਭ ਤੋਂ ਵੱਧ ਪੈਦਾਵਾਰ ਪੰਜਾਬ ਦੇ ਵਿੱਚ ਜੇ ਹੁੰਦੀ ਹੈ ਤਾਂ ਗਾਉਣ ਵਾਲਿਆਂ ਦੀ। ਇੱਕ ਟਪੂਸੀਆਂ ਇੰਨੀਆਂ ਮਾਰਦੇ ਨਾ ਬਾਂਦਰ ਟਪੂਸੀਆਂ। ਮੈਂ ਤੁਹਾਨੂੰ ਦੱਸ, ਲੈ ਬਾਂਦਰ ਨੂੰ ਦੇਖ ਕੇ ਮੇਰੇ ਗੱਲ ਯਾਦ।
ਨਾ ਕੀ ਗੱਲ ਯਾਦ ਆ ਗਈ?
ਬਾਂਦਰ ਤੈਨੂੰ ਪਤਾ ਵੀ ਬੰਦੇ ਦੀ ਅੰਸ਼।
ਅੱਛਾ।
ਇੱਕ ਤੇ ਸ਼ੇਰ ਤੇ ਸ਼ੇਰਨੀ ਅੱਜ ਕੱਲ੍ਹ ਦਰਖਤਾਂ ਤੇ ਵੀ ਚੜ੍ਹ ਜਾਂਦੇ।
ਅੱਛਾ।
ਦਰਖਤ ਦੇ ਉੱਪਰ ਸ਼ੇਰ ਤੇ ਸ਼ੇਰਨੀ ਬੈਠੇ, ਉਧਰੋਂ ਬਾਂਦਰ ਆਇਆ, ਬਾਂਦਰ ਨੇ ਪਹਿਲਾਂ ਸਕੀਮ ਲੜਾਈ।
ਹਾਂ।
ਸ਼ੇਰ ਨੂੰ ਆ ਕੇ ਗਾਲਾਂ ਨਾ ਕੱਢਣ ਲੱਗ ਗਿਆ।
ਕੀ ਕਹਿੰਦਾ?
ਕਹਿੰਦਾ, ਥੱਲੇ ਉਤਰ ਓਏ, ਤੇਰੇ ਵੱਡੇ ਸ਼ੇਰ ਦੀ, ਲੱਗਦਾ ਜੰਗਲ ਦਾ ਰਾਜਾ, ਥੱਲੇ ਉਤਰ ਮੈਂ ਤੇਰੇ।
ਅੱਛਾ।
ਉਹ ਸੁਣੀ ਗਿਆ, ਸੁਣੀ ਗਿਆ। ਸ਼ੇਰਨੀ ਕਹਿੰਦੀ, ਕਮਾਲ ਕਰਤੀ ਜੀ।
ਹਾਂ।
ਤੁਸੀਂ ਜੰਗਲ ਦੇ ਰਾਜਾ, ਇੱਕ ਲੰਡੂ ਜਿਹਾ ਬਾਂਦਰ ਤੁਹਾਨੂੰ ਗਾਲਾਂ ਕੱਢੀ ਜਾਂਦਾ, ਤੁਸੀਂ ਚੁੱਪ ਬੈਠੇ। ਉਹ ਕਹਿੰਦਾ, ਚੱਲ ਕੋਈ ਗੱਲ ਨਹੀਂ ਕਮਲਾ, ਕੱਢੀ ਜਾਣ ਦੋ, ਰਹਿਣ ਦੇ ਤੂੰ ਛੱਡ ਕੇ। ਫੇਰ ਓਏ ਥੱਲੇ ਉਤਰ ਵੱਡਿਆ ਰਾਜਾ, ਜੰਗਲ ਦਾ ਰਾਜਾ ਬਣਿਆ, ਥੱਲੇ ਉਤਰ ਮੈਂ ਦੇਖਾਂ ਤੇਰੇ ਨਾਲ।
ਅੱਛਾ। ਹਾਏ ਹਾਏ।
ਭਾਈ ਗਿੱਦੜ ਸ਼ੇਰਨੀ ਨੂੰ ਚੜ੍ਹਿਆ ਗੁੱਸਾ।
ਅੱਛਾ।
ਸ਼ੇਰਨੀ ਜਿਉਂ ਛਾਲ ਮਾਰ ਕੇ ਉਤਰੀ, ਮੂਹਰੇ ਬਾਂਦਰ, ਮਗਰ ਸ਼ੇਰਨੀ। ਬਾਂਦਰ ਨੇ ਗਾਹਾਂ ਗਿੱਦੜ ਕੜਕਾ ਬਣਾਇਆ।
ਅੱਛਾ।
ਗਲੀ ਜਿਹੀ ਮੋਰੀ ਜਿਹੀ ਬਣਾ ਕੇ ਆਪ ਤਾਂ ਵਿੱਚ ਦੀ ਨਿਕਲ ਗਿਆ, ਸ਼ੇਰਨੀ ਫਸ ਗਈ।
ਹਾਏ ਹਾਏ।
ਬਾਂਦਰ ਨੇ ਉੱਪਰ ਦੀ ਆ ਕੇ ਜਿਉਂ ਲਾਹੀ ਜੁੱਤੀ ਸ਼ੇਰਨੀ ਦੇ ਢੂਹੇ 'ਚ, ਦੇ ਤੇਰੇ ਦੇ ਛਿੱਤਰ, ਦੇ ਛਿੱਤਰ।
ਹਾਏ ਹਾਏ।
ਕੁੱਟ ਕੱਟ ਕੇ ਪੂਰੀ ਨਾ ਜਦੋਂ ਸ਼ੇਰਨੀ ਨਿਕਲੀ ਜਾ ਕੇ, ਸ਼ੇਰ ਢਿੱਲਾ ਜਿਹਾ ਮੂੰਹ ਕਰਕੇ ਤੁਰੀ ਆਵੇ।
ਹਾਂ। ਅੱਛਾ।
ਸ਼ੇਰ ਕਹਿੰਦਾ, ਕਿਉਂ ਕੁਟਾਈ ਢੂਹੀ?
ਅੱਛਾ।
ਕਹਿੰਦੀ, ਜੀ ਤੁਹਾਨੂੰ ਕਿਵੇਂ ਪਤਾ?
ਹਾਂ।
ਕਹਿੰਦਾ, ਸਾਲਾ ਮੈਨੂੰ ਵੀ ਕੱਲ੍ਹ ਗਾਲਾਂ ਗੂਲਾਂ ਕੱਢ ਕੇ ਐਂ ਲੈ ਗਿਆ ਸੀ।
ਹਾਏ ਹਾਏ, ਦੱਸ।